ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਇੱਕ ਹੋਰ ਦੁਖਦਾਈ ਖਬਰ, ਇੱਕ ਹੋਰ ਬਹੁਤ ਹੀ ਅਹਿਮ ਖਬਰ ਜਿਹੜੀ ਹੈ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ, ਜਿਸ ਨੇ ਇੱਕ ਵਾਰ ਫਿਰ ਤੋਂ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਮਿਸ਼ੀਗਨ ਦੇ ਵਿੱਚ ਇੱਕ ਟਰੱਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਬਾਈ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਦੇ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ। ਜੀ ਚੁਗਾਵਾਂ ਸਾਹਿਬ।
ਚੰਦ ਸਾਹਿਬ, ਖਬਰ ਬਹੁਤ ਹੀ ਦਿਲ ਕੰਬਾਊ ਹੈਗੀ ਹੈ। ਤਕਰੀਬਨ ਤਕਰੀਬਨ ਆਪਾਂ ਕਾਫੀ ਜ਼ਿਆਦਾ ਖਬਰਾਂ ਇਸ ਚੀਜ਼ ਉੱਪਰ ਕਰ ਚੁੱਕੇ ਹਾਂ ਵੀ ਆਪਣੇ ਕਿੰਨੇ ਭਾਰਤੀ ਨੌਜਵਾਨ ਜਿਹੜੇ ਤਕਰੀਬਨ ਇੱਕੀ ਬਾਈ ਸਾਲ ਦੇ ਇਸ ਟਾਈਮ ਟਰੱਕ ਹਾਦਸਿਆਂ ਦੇ ਵਿੱਚ ਆਪਣੀ ਜਿਹੜੀ ਆ ਉਹ ਜਾਨ ਗਵਾ ਰਹੇ ਹੈਗੇ ਆ। ਇਹ ਇੱਕ ਹੋਰ ਦੁਖਦਾਈ ਖਬਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਇੱਕ ਬਾਈ ਸਾਲ ਦਾ ਨੌਜਵਾਨ ਹਰਿਆਣੇ ਦੇ ਨਾਲ ਸੰਬੰਧ ਰੱਖਦਾ ਤੇ ਹਜੇ ਥੋੜਾ ਟਾਈਮ ਹੀ ਹੋਇਆ ਇਸ ਨੂੰ ਅਮਰੀਕਾ ਆਏ ਨੂੰ। ਇੱਕ ਵੱਡਾ ਟਰੱਕ ਹਾਦਸਾ ਮਿਸ਼ੀਗਨ ਦੇ ਵਿੱਚ ਹਾਈਵੇ ਆਈ ਨਾਈਨਟੀ ਫੋਰ ਦੇ ਉੱਪਰ ਵਾਪਰਦਾ। ਸਵੇਰ ਦਾ ਟਾਈਮ ਹੈ, ਪੰਜ ਵੱਜ ਕੇ ਚਾਲੀ ਮਿੰਟ ਤੇ ਟਰੱਕ ਲੈ ਕੇ ਜਾ ਰਿਹਾ ਸੀ। ਆਈ ਨਾਈਨਟੀ ਫੋਰ ਦੇ ਉਨੱਤੀ ਮੀਲ ਮਾਰਕਰ ਦੇ ਨੇੜੇ ਉੱਥੇ ਇੱਕ ਪਹਿਲਾਂ ਤੋਂ ਇੱਕ ਟਰੱਕ ਜਿਹੜਾ ਸੀਗਾ ਸਾਈਡ ਤੇ ਰੋਡ ਦੇ ਉੱਪਰ ਪਾਰਕ ਹੋਇਆ ਸੀਗਾ, ਕਿਉਂਕਿ ਉੱਥੇ ਮੌਸਮ ਜਿਹੜਾ ਕਾਫੀ ਖਰਾਬ ਚੱਲਦਾ ਪਿਆ, ਜਿਹਦੇ ਵਿੱਚ ਆਈਸ ਵੀ ਪੈ ਰਹੀ ਆ, ਸਨੋ ਵੀ ਪੈ ਰਹੀ ਆ। ਇਸ ਕਰਕੇ ਕਾਫੀ ਕੁਝ ਜਿਹੜੇ ਉੱਥੇ ਹਾਦਸੇ ਜਿਹੜੇ ਹੋ ਰਹੇ ਆ। ਜਦੋਂ ਇਹ ਜਾਂਦਾ ਹੋਇਆ ਇਸ ਰੋਡ ਦੇ ਉੱਪਰ, ਇਸ ਨੇ ਦੇਖਿਆ ਨਹੀਂਗਾ ਕਿ ਅੱਗੇ ਆਲਰੇਡੀ ਇੱਕ ਵਹੀਕਲ ਪਾਰਕ ਹੈ। ਇਸ ਦਾ ਟਰੱਕ ਜਿਹੜਾ ਆ ਇੰਨੀ ਜ਼ੋਰ ਦੇ ਵਿੱਚ ਉਸ ਖੜੇ ਹੋਏ ਟਰੱਕ ਦੇ ਵਿੱਚ ਵੱਜਿਆ ਕਿ ਇਸ ਦੇ ਟਰੱਕ ਨੂੰ ਨਾਲ ਹੀ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਜਦੋਂ ਹੈਗਾ ਆ ਜਦੋਂ ਲਪਟਾਂ ਨਿਕਲੀਆਂ, ਜਿਹੜਾ ਵਹੀਕਲ ਉੱਥੇ ਖੜਾ ਸੀ ਜਾਂ ਹੋਰ ਕਿਸੇ ਆਸੇ-ਪਾਸੇ ਜਾਂਦੇ ਕਿਸੇ ਨੇ ਪੁਲਿਸ ਨੂੰ ਫੋਨ ਕੀਤਾ, ਫਾਇਰ ਵਾਲਿਆਂ ਨੂੰ ਫੋਨ ਕੀਤਾ। ਜਦ ਤੱਕ ਪੁਲਿਸ ਵਾਲੇ ਪਹੁੰਚਦੇ ਆ, ਫਾਇਰ ਵਾਲੇ ਪਹੁੰਚਦੇ ਆ, ਉਦੋਂ ਤੱਕ ਆਉਣ ਤੱਕ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਪੁਲਿਸ ਵਾਲਿਆਂ ਨੇ, ਫਾਇਰ ਵਾਲਿਆਂ ਨੇ ਬੜਾ ਕੋਸ਼ਿਸ਼ ਕੀਤੀ ਹੈ ਕਿ ਇਸ ਨੂੰ ਬਚਾ ਲਿਆ ਜਾਵੇ, ਪਰ ਅਨਫੋਰਚੂਨੇਟ ਇਹ ਹੋਇਆ ਕਿ ਉਹ ਬਚਾ ਨਹੀਂ ਸਕੇ। ਇਸ ਬਾਈ ਸਾਲਾ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਹ ਬਹੁਤ ਹੀ ਭਿਆਨਕ ਹਾਦਸਾ ਦੱਸਿਆ ਜਾ ਰਿਹਾ। ਪੁਲਿਸ ਵੱਲੋਂ ਇਸ ਹਾਦਸੇ ਦੀ ਜਿਹੜੀ ਖਬਰ ਹੈ ਉਹ ਉੱਥੇ ਦੇ ਲੋਕਲ ਮੀਡੀਆ ਨੇ ਵੀ ਦਿੱਤੀ ਹੈ ਤੇ ਪੁਲਿਸ ਵਾਲਿਆਂ ਨੇ ਵੀ ਆਪਣੇ ਵੈਬਸਾਈਟ ਤੇ, ਮਿਸ਼ੀਗਨ ਪੁਲਿਸ ਨੇ ਵੀ ਉੱਥੇ ਦੀ ਖਬਰ ਜਿਹੜੀ ਹੈ ਇਹ ਦਿੱਤੀ ਹੈ। ਝੰਡ ਸਾਹਿਬ, ਬਹੁਤ ਜ਼ਿਆਦਾ ਹੀ ਕਹਿੰਦੇ ਦੁਖਦਾਈ ਇਹ ਘਟਨਾ ਹੈਗੀ ਹੈ।
ਬਿਲਕੁਲ, ਇਸ ਇਸ ਹਾਦਸੇ ਦੇ ਵਿੱਚ ਚੁਗਾਵਾਂ ਸਾਹਿਬ ਆ ਤੁਸੀਂ ਦੱਸ ਰਹੇ ਹੋ ਕਿ ਟਰੱਕ ਜਿਹੜਾ ਹੈ ਆ ਖਲੋਤੇ ਟਰੱਕ ਦੇ ਵਿੱਚ ਜਾ ਮਾਰਿਆ ਹੈਗਾ ਆ।
ਕਿਉਂਕਿ
ਹੋਰ ਵੀ ਇਸ ਹਾਦਸੇ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਸਾਹਮਣੇ ਆਈ ਹੈ ਜੀ?
ਆ ਚੰਦ ਸਾਹਿਬ, ਇਸ ਤਰ੍ਹਾਂ ਕਿ ਹੋਰ ਕੋਈ ਨਾਲ ਵਹੀਕਲ ਹਜੇ ਕੋਈ ਇਨਵੋਲਵ ਨਹੀਂ ਹੋਇਆ। ਜਿਹੜੇ ਵਹੀਕਲ ਦੇ ਵਿੱਚ ਇਹ ਵੱਜਾ ਹੈਗਾ, ਕਿਉਂਕਿ ਉਹ ਪਾਰਕ ਸੀਗਾ, ਉਸ ਡਰਾਈਵਰ ਦੀ ਤਾਂ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੋਈ ਤੇ ਨਾ ਹੀ ਉਸ ਨੂੰ ਉਹਦੀ ਕੋਈ ਇਹੋ ਜਿਹੀ ਰਿਪੋਰਟ ਆਈ ਹੈ ਕਿ ਉਹਨੂੰ ਕੋਈ ਜਾਨੀ ਨੁਕਸਾਨ ਹੋਇਆ। ਹਾਂ, ਪਰ ਇਸ ਨੌਜਵਾਨ ਦਾ ਜਿਹੜਾ ਦੱਸਿਆ ਜਾ ਰਿਹਾ ਕਿ ਇਹ ਜਦੋਂ ਟਰੱਕ ਹਾਦਸਾ ਜਦੋਂ ਵਾਪਰਦਾ, ਇਹ ਟਾਊਨ ਦਾ ਨਾਮ ਹੈਗਾ ਹੈ ਮਿਸ਼ੀਗਨ ਦੇ ਵਿੱਚ ਬੈਂਟਨ ਟਾਊਨਸ਼ਿਪ। ਸੋ ਬੈਂਟਨ ਟਾਊਨਸ਼ਿਪ ਦੇ ਇਲਾਕੇ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਦਾ ਹੈ। ਸੋ ਇਸ ਹਾਦਸੇ ਦੇ ਵਿੱਚ ਜਿੱਦਾਂ ਅਸੀਂ ਜ਼ਿਕਰ ਕੀਤਾ ਕਿ ਭਾਰਤੀ ਮੂਲ ਦੇ ਬਾਈ ਸਾਲ ਦੇ ਟਰੱਕ ਡਰਾਈਵਰ ਦੀ ਮੌਤ ਹੋ ਗਈ ਹੈ ਤੇ ਇਹ ਰਿਪੋਰਟਾਂ ਅਨੁਸਾਰ ਜਿਹੜੀਆਂ ਪੁਲਿਸ ਦੀ ਰਿਪੋਰਟ ਹੈ ਜਾਂ ਉੱਥੇ ਦੀ ਮੀਡੀਆ ਦੀ ਰਿਪੋਰਟ ਹੈ, ਕਹਿੰਦੀ ਹੈ ਕਿ ਟਰੱਕ ਹਾਈਵੇ ਦੇ ਕਿਨਾਰੇ ਖੜਾ ਸੀਗਾ ਤੇ ਜਿਸ ਪਿੱਛੋਂ ਆ ਰਹੇ ਦੂਜੇ ਟਰੱਕ ਨੇ ਸਿੱਧੀ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਵਾਂ ਟਰੱਕਾਂ ਨੂੰ ਭਿਆਨਕ ਅੱਗ ਲੱਗ ਗਈ। ਸੋ ਕੀ ਕਰ ਸਕਦੇ ਆ, ਬਹੁਤ ਹੀ ਜ਼ਿਆਦਾ ਸੋਗ ਵਾਲੀ ਖਬਰ ਹੈਗੀ ਆ, ਕਿਉਂਕਿ ਇਹ ਨੌਜਵਾਨ ਜਿਹੜੇ ਆ ਪਿਛਲੇ ਦੋ ਚਾਰ ਸਾਲਾਂ ਵਿੱਚ ਜਿੰਨੇ ਵੀ ਆਏ ਆ, ਅਸੀਂ ਇੱਥੋਂ ਗੁਹਾਰਾਂ ਲਾ ਰਹੇ ਹਾਂ, ਹਰ ਮੀਡੀਆ ਪਲੇਟਫਾਰਮ ਤੋਂ ਇਹ ਗੁਹਾਰਾਂ ਲਾਈਆਂ ਜਾ ਰਹੀਆਂ ਕਿ ਤੁਸੀਂ ਆਪਣੇ ਆਪ ਦਾ ਬਚਾਓ ਰੱਖੋ। ਤੁਹਾਨੂੰ ਪਤਾ ਆ ਜੇ ਮੌਸਮ ਖਰਾਬ ਹੈ ਜਾਂ ਤੁਹਾਨੂੰ ਨੀਂਦ ਆ ਰਹੀ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਟਰੱਕ ਨੂੰ ਪਾਰਕ ਕਰ ਲਓ, ਕਿਸੇ ਸੇਫ ਜਗ੍ਹਾ ਤੇ ਪਹੁੰਚ ਜਾਓ। ਨਾ ਕਰੋ ਤੁਸੀਂ ਕਾਹਲੀਆਂ, ਨਾ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਫਸੋ, ਲਾਲਚਾਂ ਦੇ ਵਿੱਚ ਨਾ ਫਸੋ। ਜਿਸ ਤਰ੍ਹਾਂ ਤੁਹਾਨੂੰ ਕੰਪਨੀਆਂ ਵਾਲੇ ਬਰੋਕਰ ਜਿਹੜੇ ਹੈਗੇ ਆ ਧੱਕੇ ਨਾਲ ਤੁਹਾਨੂੰ ਕਹਿੰਦੇ ਆ ਕਿ ਕੋਈ ਨਹੀਂ ਬਾਈ ਖਿੱਚ ਕੇ ਲਾ ਦੇ ਲੋਡ, ਕੁਛ ਨਹੀਂ ਫਰਕ ਪੈਂਦਾ। ਜਦੋਂ ਤੁਹਾਨੂੰ ਪਤਾ ਆ ਕਿ ਮੌਸਮ ਖਰਾਬ ਹੈ, ਜੇ ਹੋਰ ਵਹੀਕਲ ਜਿਹੜੇ ਆ ਉਹ ਆਪਣੇ ਆਪ ਨੂੰ ਪੁੱਲ ਓਵਰ ਕਰ ਲੈਂਦੇ ਆ, ਕਿਤੇ ਨਾ ਕਿਤੇ ਸੇਫ ਜਗ੍ਹਾ ਤੇ ਪਾਰਕ ਕਰ ਲੈਂਦੇ ਆ, ਤੇ ਇਹ ਜਿਹੜੇ ਨੌਜਵਾਨ ਆ ਇਹ ਪਤਾ ਨਹੀਂ ਕਿਉਂ ਲਾਲਚ ਵਸ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਦਾਅ ਤੇ ਲਾ ਲੈਂਦੇ ਆ। ਇੱਕ ਮਾਪਿਆਂ ਦਾ ਸਹਾਰਾ ਬਾਈ ਸਾਲ ਦਾ ਹਜੇ ਨੌਜਵਾਨ ਮੁੱਛ ਫੁੱਟ ਗੱਭਰੂ ਸੀਗਾ ਤੇ ਮੌਤ ਦੇ ਮੂੰਹ 'ਚ ਜਾ ਪਿਆ। ਚੰਨ ਸਾਹਿਬ, ਜਦੋਂ ਆਪਾਂ ਉਹਦੀ ਫੋਟੋ ਦੇਖਦੇ ਹਾਂ ਤੇ ਇਸ ਤਰ੍ਹਾਂ ਲੱਗਦਾ ਕਿ ਹਜੇ ਸਿਰਫ ਅਠਾਰਾਂ ਉੱਨੀ ਸਾਲ ਦਾ ਹੀ ਹੈ, ਕਿਉਂਕਿ ਕਈ ਬੱਚੇ ਜਿਹੜੇ ਆ ਉਹਨਾਂ ਦੀ ਉਮਰ ਹੋ ਜਾਂਦੀ ਹੈ ਬਾਈ ਚੌਵੀ ਸਾਲ, ਪਰ ਲੱਗਦੇ ਨਹੀਂ ਕਿ ਇੰਨੀ ਉਮਰ ਦੇ ਆ। ਪਰ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਖਬਰ ਨੂੰ ਅਸੀਂ ਕਰਦੇ ਹੋਏ ਵੀ ਸਾਡਾ ਵੀ ਮਨ ਜਿਹੜਾ ਭਰਿਆ, ਗੱਚ ਭਰਿਆ ਕਿ ਕਿਸੇ ਦਾ ਮਾਂ ਪਿਓ ਦਾ ਸਹਾਰਾ ਜਿਹੜਾ ਇਸ ਦੁਨੀਆ ਤੋਂ ਚਲੇ ਗਿਆ।
ਬਿਲਕੁਲ ਚੁਗਾਵਾ ਸਾਹਿਬ, ਇਹ ਬਹੁਤ ਹੀ ਦੁਖਦਾਈ ਖਬਰ ਹੈਗੀ ਹੈ ਔਰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਸਾਡੇ ਟਰੱਕ ਵਾਲੇ ਵੀਰਾਂ ਕੇ ਕਿ ਜੇਕਰ ਤੁਸੀਂ ਬਾਈ ਜੀ ਇਸ ਮੌਸਮ ਦੇ ਵਿੱਚ ਜਦੋਂ ਮੀਂਹ ਪੈ ਰਿਹਾ, ਸਨੋ ਪੈ ਰਹੀ ਹੈ, ਤੁਸੀਂ ਟਰੱਕ ਨਹੀਂ ਚਲਾਇਆ ਤਾਂ ਇਹ ਕੋਈ ਦਲੇਰੀ ਦੀ ਗੱਲ ਨਹੀਂ ਹੈਗੀ। ਤੁਸੀਂ ਸਾਫ਼ ਉਹਨਾਂ ਨੂੰ ਕਹਿ ਦਿਓ ਆਪਣੇ ਮਾਲਕਾਂ ਨੂੰ ਕਿ ਮੈਨੂੰ ਐਕਸਪੀਰੀਅੰਸ ਚਾਹੀਦਾ ਹੈ, ਮੈਨੂੰ ਚੇਨਾਂ ਦੀ ਨੌਲੇਜ ਨਹੀਂ ਹੈਗੀ, ਮੈਨੂੰ ਕਿਸ ਤਰ੍ਹਾਂ ਸਨੋ ਦੇ ਵਿੱਚ ਕੰਟਰੋਲ ਕਰਨਾ ਹੈ, ਮੈਨੂੰ ਉਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਜਾਂ ਲੋਕਲ ਰਹਿ ਕੇ ਕੰਮ ਕਰ ਲਓ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਸਨੋ ਦੇ ਵਿੱਚ ਜਿਹੜੇ ਤਜਰਬੇਕਾਰ ਡਰਾਈਵਰ ਨੇ ਉਹੀ ਕਾਮਯਾਬ ਨੇ, ਤੁਹਾਨੂੰ ਹਜੇ ਸਿੱਖਣ ਦੀ ਲੋੜ ਹੈਗੀ ਹੈ। ਇਸੇ ਕਾਰਨ ਕਰਕੇ ਇਹ ਹਾਦਸਾ ਵਾਪਰਿਆ। ਜੀ ਚੁਗਾਵਾਂ ਸਾਹਿਬ।
ਬਿਲਕੁਲ ਬਿਲਕੁਲ ਚੰਦ ਸਾਹਿਬ, ਵਾਕਿਆ ਹੀ ਪੁਲਿਸ ਵਾਲਿਆਂ ਨੇ ਵੀ ਆਪਣੇ ਉੱਥੇ ਸਾਈਟ ਤੇ ਵੀ ਪਾਇਆ ਹੋਇਆ, ਵੈਸੇ ਵੀ ਉਹਨਾਂ ਨੇ ਖਬਰ ਵਿੱਚ ਦੱਸਿਆ ਕਿ ਮਿਸ਼ੀਗਨ ਵਿੱਚ ਇਸ ਸਮੇਂ ਮੌਸਮ ਜਿਹੜਾ ਬਹੁਤ ਖਰਾਬ ਹੈਗਾ, ਕਿਉਂਕਿ ਮਿਸ਼ੀਗਨ ਤਾਂ ਸਨੋ ਦਾ ਘਰ ਹੈਗਾ, ਬੜੀ ਸਨੋ ਪੈਂਦੀ ਹੈ ਉੱਥੇ। ਉਹਨਾਂ ਦੱਸਿਆ ਕਿ ਕਈ ਥਾਵਾਂ ਤੇ ਬਰਫ਼ਬਾਰੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੋ ਰਹੀ ਹੈ। ਸੋ ਵਾਈਟ ਆਊਟ ਕੰਡੀਸ਼ਨ ਹੈਗੀ ਹੈ। ਵਾਈਟ ਆਊਟ ਕੰਡੀਸ਼ਨ ਦਾ ਮਤਲਬ ਹੁੰਦਾ ਕਿ ਸਾਰੇ ਪਾਸੇ ਚਿੱਟੇ ਚਿੱਟਾ ਦਿਖ ਰਿਹਾ। ਸੋ ਇੰਨੀ ਜ਼ਿਆਦਾ ਸਨੋ ਪਈ ਹੋਈ ਹੈ ਤੇ ਪੁਲਿਸ ਨੇ ਸਾਰੇ ਟਰੱਕ ਡਰਾਈਵਰਾਂ ਨੂੰ ਬਹੁਤ ਜ਼ਿਆਦਾ ਸਾਵਧਾਨੀ ਨਾਲ ਟਰੱਕ ਚਲਾਉਣ ਦੀ ਸਲਾਹ ਦਿੱਤੀ ਹੋਈ ਹੈ। ਫਿਰ ਵੀ ਕਹਿੰਦੇ ਆ ਕਿ ਕਈ ਆਪਣੇ ਹੁਣ ਜਿਹੜੇ ਟਰੱਕ ਡਰਾਈਵਰ ਪੰਜਾਬੀ ਆ ਜਾਂ ਹਰਿਆਣਵੀ ਆ, ਚਾਹੇ ਕਿਸੇ ਵੀ ਮੂਲ ਦੇ ਹੈਗੇ ਆ, ਨਹੀਂ ਇਸ ਚੀਜ਼ ਨੂੰ ਜਿਹੜਾ ਹੈਗਾ ਗੌਰ ਕਰਦੇ, ਇਗਨੋਰ ਕਰਦੇ ਹੋਏ ਜਿਹੜੇ ਅੱਗੇ ਲੰਘ ਜਾਂਦੇ ਆ ਕਿ ਕੋਈ ਗੱਲ ਨਹੀਂ, ਜਵਾਨ ਉਮਰ ਹੈ, ਗਰਮ ਖੂਨ ਹੈ, ਇਸ ਚੀਜ਼ ਨੂੰ ਇਗਨੋਰ ਕਰ ਜਾਂਦੇ ਆ। ਤੇ ਪਰ ਜਦੋਂ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਆ ਨਾ ਚੰਦ ਸਾਹਿਬ, ਜਦੋਂ ਹਾਦਸਾ ਵਾਪਰ ਜਾਂਦਾ, ਜਦੋਂ ਜਾਨ ਚਲੀ ਜਾਂਦੀ ਆ, ਬੰਦਾ ਚਲੇ ਜਾਂਦਾ, ਫਿਰ ਵਾਪਸ ਨਹੀਂ ਆਉਂਦਾ, ਫਿਰ ਉਹ ਟਾਈਮ ਗੁਜ਼ਰ ਜਾਂਦਾ, ਲੰਘਿਆ ਹੋਇਆ ਵੇਲਾ ਹੱਥ ਨਹੀਂ ਆਉਂਦਾ। ਹੱਥ ਜੋੜ ਕੇ ਬੇਨਤੀ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਭਾਰਤੀ ਜਿਹੜੇ ਵੀ ਆਪਣੇ ਟਰੱਕ ਡਰਾਈਵਰ ਹੈਗੇ ਆ, ਉਹਨਾਂ ਨੂੰ ਹੱਥ ਜੋੜ ਕੇ ਸਾਡੇ ਵੱਲੋਂ ਤਾਂ ਇੱਕ ਬੇਨਤੀ ਆ, ਸਲਾਹ ਹੀ ਆ ਕਿ ਬਾਈ ਜੀ ਜਿਹੜੀ ਜਿਹੜੇ ਕੰਮ ਕਾਰ ਆ ਉਹ ਚੱਲਦੇ ਰਹਿਣੇ ਆ, ਪੈਸੇ ਬਣੀ ਜਾਣੇ ਆ, ਪਰ ਆਪਾਂ ਇੰਨਾ ਵੀ ਨਾ ਜ਼ਿਆਦਾ ਆਪਣੇ ਆਪ ਨੂੰ ਜੋਖਮ ਵਿੱਚ ਪਾ ਕੇ ਆਪਣੀ ਜਾਨ ਹੀ ਦਾਅ ਤੇ ਲਾ ਕੇ ਬਹਿ ਜਾਈਏ। ਆਪਣੇ ਪਰਿਵਾਰਾਂ ਦਾ ਸੋਚੋ, ਆਪਣੇ ਭੈਣ ਭਰਾਵਾਂ ਦਾ ਸੋਚੋ, ਆਪਣੇ ਮਾਂ-ਬਾਪ ਦਾ ਸੋਚੋ ਜਿਨ੍ਹਾਂ ਨੂੰ ਤੁਸੀਂ ਪਿੱਛੇ ਛੱਡ ਕੇ ਆਏ ਜੇ। ਦੇਖੋ ਇਹੋ ਜਿਹੀਆਂ ਜਦੋਂ ਘਟਨਾਵਾਂ ਵਾਪਰ ਜਾਂਦੀਆਂ, ਜਿਹੜੇ ਪਿੱਛੇ ਪਰਿਵਾਰ ਹੁੰਦੇ ਆ ਉਹਨਾਂ ਉੱਤੇ ਕਹਿੰਦੇ ਦੁੱਖਾਂ ਦਾ ਪਹਾੜ ਡਿੱਗ ਪੈਂਦਾ ਆ। ਉਹਨਾਂ ਵਾਸਤੇ ਸਾਰੀ ਜ਼ਿੰਦਗੀ ਵਾਸਤੇ ਇਹ ਜਿਹੜਾ ਕਹਿੰਦੇ ਆ ਦੁੱਖ ਸਹਿਣਾ ਬੜਾ ਔਖਾ ਹੋ ਜਾਂਦਾ। ਪਰ ਕੀ ਕਰੀਏ, ਸਾਡੇ ਇਹ ਨੌਜਵਾਨ ਬੱਚੇ ਆ ਮੌਤ ਦੇ ਮੂੰਹ ਵਿੱਚ ਜਾ ਰਹੇ ਆ। ਆਪਾਂ ਕਿੰਨੇ ਹਾਦਸੇ ਹੁਣ ਤੱਕ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਆ, ਕਿੰਨੇ ਨੌਜਵਾਨ ਬੱਚੇ ਆ, ਖਾਸ ਕਰਕੇ ਉਮਰ ਦੀ ਲਗਭਗ ਜਿਹੜੀ ਹੈ ਵੀਹ ਬਾਈ ਸਾਲ ਤੋਂ ਚੌਵੀ ਸਾਲ ਤੱਕ, ਪੱਚੀ ਛੱਬੀ ਸਾਲ ਤੱਕ ਇੰਨੀ ਕੁ ਉਮਰ ਹੈ, ਤੇ ਸਾਰੇ ਪਿਛਲੇ ਤਕਰੀਬਨ ਦੋ ਚਾਰ ਸਾਲਾਂ ਵਿੱਚ ਆਏ ਆ। ਤੇ ਪਰ ਹੁਣ ਕੀ ਕਰੀਏ, ਸਾਡੇ ਕੋਲ ਤੇ ਬਾਰ-ਬਾਰ ਕਹਿਣ ਨੂੰ ਗੱਲਾਂ ਹੀ ਆ ਬਸ, ਹੋਰ ਤਾਂ ਅਸੀਂ ਹੁਣ ਧੱਕੇ ਨਾਲ ਜਾ ਕੇ ਕਿਸੇ ਦਾ ਸਟੀਅਰਿੰਗ ਤਾਂ ਫੜ ਨਹੀਂ ਸਕਦੇ। ਤੇ ਇਹਨਾਂ ਨੇ ਹੁਣ ਆਪਣੀ ਸੋਚ ਵਰਤਣੀ ਹੈ, ਆਪਣੀ ਅਕਲ ਵਰਤਣੀ ਹੈ। ਤੇ ਚੰਦ ਸਾਹਿਬ ਤੁਸੀਂ ਦੇਖ ਲਓ, ਹੁਣ ਇਹ ਹਾਦਸਾ ਵਾਪਰ ਗਿਆ, ਜਾਨ ਚਲੇ ਗਈ, ਨੌਜਵਾਨ ਬੱਚਾ ਜਿਹੜਾ ਉਹ ਮੌਤ ਦੇ ਮੂੰਹ ਵਿੱਚ ਜਾ ਜਾ ਪਿਆ ਹੈਗਾ। ਮਿਸ਼ੀਗਨ ਸਟੇਟ ਦੇ ਵਿੱਚ ਇਹ ਹਾਦਸਾ ਆਈ ਨਾਈਨਟੀ ਫੋਰ ਦੇ ਉੱਪਰ ਵਾਪਰਿਆ।